ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਡੰਡਉਤ ਵੰਦਨ ਅਨਿਕ ਵਾਰ।
ਸਭ ਕਲਾ ਸਮਰੱਥ,
ਬੋਲਨ ਤੇ ਰਾਖੋ ਪ੍ਰਭੂ,
ਨਾਨਕ ਦੇ ਕਰ ਹੱਥ।
ਫਿਰਤ ਫਿਰਤ ਪ੍ਰਭ ਆਇਆ,
ਪਰਿਆ ਦੋ ਸਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ।
ਤੂੰ ਸੁਲਤਾਨ ਕਾ ਹਉ ਮੀਆਂ ਤੇਰੀ ਕਵਨ ਵਡਾਈ। ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹਣ ਨ ਜਾਈ। ਕਿਉ ਕਥੀ ਕਥੇ ਕਤ ਦੇਖਾਂ, ਮੈਂ ਅਕਥਨ ਕਥ ਨ ਜਾਈ। ਜੋ ਤੁਧ ਭਾਵੈ ਸੋਈ ਆਖਾ, ਤਿਸ ਤੇਰੀ ਵਡਿਆਈ। ਉਚਾਰਨ ਕਰੋ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਜੀ ਅਠਾਰਵੀਂ ਜੋ ਅਸ਼ਟਪਦੀ ਹੈ, ਉਹਦੇ ਰਾਹੀਂ ਪੰਜਵੇਂ ਪਦੇ ਦੇ ਵਿੱਚ ਉਪਦੇਸ਼ ਕਰਕੇ ਸਮਝਾ ਰਹੇ ਹਨ। ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਜਿਹਵਾ ਏਕ ਉਸਤਤ ਅਨੇਕ, ਸਤਿ ਪੁਰਖ ਪੂਰਨ ਵਿਵੇਕ। ਇਹਦੀ ਜਿਹੜੀ ਹੈ ਨੌਵੀਂ ਦਸਵੀਂ ਤੁਕ ਹੈ, ਉਹ ਪਹਿਲੇ ਨੇ ਮਹਾਰਾਜ ਜੀ ਨੇ ਸਤਿਗੁਰ ਸਦ ਬਲਿਹਾਰੀ ਸਤਿਗੁਰ ਆਪਣੇ, ਨਾਨਕ ਜਿਸ ਪ੍ਰਸਾਦ ਐਸਾ ਪ੍ਰਭ ਜਪਨੇ। ਨੌਵੀਂ ਦਸਵੀਂ ਤੁਕ ਦੇ ਵਿੱਚ ਮਹਾਰਾਜ ਜੀ ਨੇ ਪਹਿਲਾ ਅਰਥ ਲਾਇਆ ਹਨ। ਕਹਿੰਦੇ ਕਹਿੰਦੇ ਉਪਦੇਸ਼ ਕਰ ਰਹੇ ਹਨ, ਸੋ ਹੇ ਨਾਨਕ, ਮੈਂ ਆਪਣੇ ਸਤਿਗੁਰੂ ਤੋਂ ਸਦਾ ਬਲਿਹਾਰ ਹਾਂ, ਜਿਹਦੀ ਕਿਰਪਾ ਨਾਲ ਮੈਨੂੰ ਐਸੇ ਪ੍ਰਭੂ ਦਾ ਜਾਪ ਮੈਂ ਕਰ ਰਿਹਾ ਹਾਂ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਦ ਬਲਿਹਾਰੀ ਸਤਿਗੁਰ ਆਪਣੇ, ਨਾਨਕ ਜਿਸ ਪ੍ਰਸਾਦ ਐਸਾ ਪ੍ਰਭ ਜਪਨੇ। ਐਸੇ ਪ੍ਰਭੂ ਦਾ ਮੈਂ ਜਾਪ ਕਰ ਰਿਹਾ ਹਾਂ ਤੇ ਸਤਿਗੁਰੂ ਤੋਂ ਕੁਰਬਾਨ ਜਾਂਦਾ ਹਾਂ। ਜਿਹਵਾ ਏਕ ਉਸਤਤ ਅਨੇਕ, ਜਿਸ ਪ੍ਰਭੂ ਦੀਆਂ ਕਹਿੰਦੇ ਸਿਫਤਾਂ ਅਨੇਕ ਹਨ, ਪਰ ਮੇਰੀ ਜਿਹੜੀ ਜੀਵਾ ਹੈ ਉਹ ਇੱਕ ਹੈ। ਸਤਿਪੁਰਖ ਪੂਰਨ ਵਿਵੇਕ। ਜੇ ਸਾ ਉਹ ਉਹ ਵਾਹਿਗੁਰੂ ਜੀ ਸਤਿਪੁਰਖ ਸਤਿਪੁਰਖ ਹੈ, ਸਰਵ ਵਿਆਪਕ, ਸਾਰੀ ਜਗ੍ਹਾ ਤੇ ਪੂਰਨ ਗਿਆਨ ਸਰੂਪ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਾਹੂ ਬੋਲ ਨ ਪਹੁੰਚਤ ਪ੍ਰਾਨੀ, ਕਿਸੇ ਕਥਨ ਦੁਆਰਾ ਪ੍ਰਾਣੀ ਉਸਨੂੰ ਉਸ ਤੱਕ ਪਹੁੰਚ ਨਹੀਂ ਕਰ ਸਕਦਾ, ਮਤਲਬ ਕਥਨ ਦੁਆਰਾ ਵੀ ਨਹੀਂ ਕਰ ਸਕਦਾ ਹੈ। ਆਗਮ ਗੋਚਰ ਪ੍ਰਭ ਨਿਰਵਾਨੀ, ਵਾਹਿਗੁਰੂ ਜੀ ਮਨ ਬਾਣੀ ਦੀ ਗਮਤਾ ਤੋਂ ਪਰੇ ਹੈ, ਇੰਦਰੀਆਂ ਦਾ ਵਿਸ਼ਾ ਨਹੀਂ ਹੈ, ਤੇ ਉਹ ਨਿਰਗੁਣ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਿਰਾਹਾਰ ਨਿਰਵੈਰ ਸੁਖਦਾਈ, ਆਹਾਰ ਤੋਂ ਰਹਿਤ ਹੈ ਵਾਹਿਗੁਰੂ ਜੀ, ਨਿਰਾਹਾਰ ਤੋਂ ਹੁੰਦਾ ਆਹਾਰ ਤੋਂ ਰਹਿਤ, ਅਬ ਖਾਨ ਪੰਜੜੇ ਆਦਿ ਇਹਨਾਂ ਤੋਂ ਵਿਕਾਰਾਂ ਤੋਂ ਰਹਿਤ ਹੈ ਮਹਾਰਾਜ ਜੀ। ਨਿਰਵੈਰ, ਕਿਸੇ ਨਾਲ ਵੈਰ ਨਹੀਂ ਕਰਦਾ ਵਾਹਿਗੁਰੂ ਪ੍ਰਭੂ ਜੀ। ਸੁਖਦਾਈ, ਸਗੋਂ ਸਭ ਨੂੰ ਸੁੱਖ ਦੇਣ ਵਾਲਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਐਸਾ ਜਿਹੜਾ ਵਾਹਿਗੁਰੂ ਜੀ ਹੈ, ਆਹਾਰ ਤੋਂ ਰਹਿਤ ਹੈ, ਵੈਰ ਤੋਂ ਰਹਿਤ ਹੈ, ਸੁੱਖਾਂ ਦਾ ਦਾਤਾ ਹੈ, ਸੁੱਖ ਦੇਣ ਵਾਲਾ ਹੈ। ਤਾਂ ਕਿ ਕੀਮਤ ਕਿਹਨੇ ਨਾ ਪਾਈ? ਮਹਾਰਾਜ ਕਹਿੰਦੇ ਉਹਦੀ ਕੀਮਤ ਕਿਸੇ ਨੇ ਨਹੀਂ ਪਾਈ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਨਕ ਭਗਤ ਬੰਦਨ ਨਿਤ ਕਰੈ, ਜਿਹੜੇ ਭਗਤ ਹੈ ਉਹਦੇ ਅਨੇਕਾਂ ਭਗਤ ਹੈ ਮਹਾਰਾਜ ਜੀ ਦੇ, ਨਿੱਤੋਂ ਮੱਥੇ ਉਸਨੂੰ ਨਮਸਤਕ ਕਰਦੇ, ਨਮਸਤਕ ਮੱਥੇ ਟੇਕਦੇ ਹਨ, ਤੇ ਜਿਹੜੇ ਉਹਦੇ ਚਰਨ ਕਮਲਾਂ ਨੂੰ ਹਿਰਦੇ ਵਿੱਚ ਸਿਮਰਦੇ ਹਨ। ਅਨਕ ਭਗਤ ਬੰਦਨ ਨਿਤ ਕਰੈ, ਡੰਡੌਤ ਬੰਦਨ ਕਰਦੇ ਹਨ। ਅਨੇਕਾਂ ਭਗਤ ਹੈ ਜਿਹੜੇ ਮਹਾਰਾਜ ਚਰਨਾਂ ਦੇ ਵਿੱਚ ਤੇ ਅੱਗੇ ਕਿਆ ਕਰਦੇ? ਚਰਨ ਕਮਲ ਹਿਰਦੇ ਸਿਮਰੈ, ਜਿਹੜੇ ਚਰਨ ਕਮਲ ਵਾਹਿਗੁਰੂ ਜੀ ਦੇ, ਪ੍ਰਭੂ ਜੀ ਦੇ, ਉਹ ਆਪਣੇ ਹਿਰਦੇ ਵਿੱਚ ਸਿਮਰਦੇ ਹਨ ਤੇ ਇਉਂ ਸੁੱਖ ਪ੍ਰਾਪਤ ਕਰਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹ ਤੇ ਹੁਣ ਜੋ ਛੇਵਾਂ ਪਦਾ ਹੈ, ਅਸ਼ਟ ਅਸ਼ਟਪਦੀ ਅਠਾਰਵੀਂ ਹੈ। ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਇਹੋ ਹਰ ਰਸ ਪਾਵੈ ਜਨ ਕੋਇ, ਇਹ ਜਿਹੜਾ ਹਰੀ ਦਾ ਰਸ ਹੈ ਸਿਮਰਨ ਦਾ, ਸਿਮਰਨ ਨਾਲ ਪ੍ਰਾਪਤ ਹੁੰਦਾ ਹੈ, ਕੋਈ ਬਿਰਲਾ ਹੀ ਸੇਵਕ ਪ੍ਰਾਪਤ ਕਰਦਾ ਹੈ। ਗੁਰੂ ਮਹਾਰਾਜ ਜੀ ਉਪਦੇਸ਼ ਕਰਦੇ ਹਨ, ਅੰਮ੍ਰਿਤ ਪੀਵੈ ਅਮਰ ਸੋ ਹੋਏ।
ਕਹਿੰਦਾ ਜੋ ਸੇਵਕ ਇਹਨੂੰ ਪਾ ਲੈਂਦਾ ਹੈ ਅੰਮ੍ਰਿਤ ਪੀ ਕੇ, ਫਿਰ ਕਿਆ ਹੋ ਜਾਂਦਾ? ਉਹ ਅਮਰ ਹੋ ਜਾਂਦਾ ਹੈ, ਮ੍ਰਿਤੂ ਤੋਂ ਰਹਿਤ ਹੋ ਜਾਂਦਾ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਹਿੰਦਾ ਜੋ ਐਸਾ ਪੁਰਸ਼ ਹੈ ਉਹਦਾ ਕਦੇ ਵੀ ਮਹਾਰਾਜ ਕਹਿੰਦੇ ਨਾਸ ਨਹੀਂ ਹੁੰਦਾ ਹੈ। ਉਸ ਪੁਰਸ਼ ਪੁਰਖ ਕਾ ਨਹੀਂ ਕਦੇ ਵਿਨਾਸ਼, ਕਦੇ ਉਹਦਾ ਨਾਸ ਨਹੀਂ ਹੁੰਦਾ ਐਸੇ ਪੁਰਖ ਦਾ। ਜਾ ਕੇ ਮਨ ਪ੍ਰਗਟੇ ਗੁਣ ਤਾਸ, ਜਿਹਦੇ ਮਨ ਵਿੱਚ ਗੁਣਾਂ ਦਾ ਸਮੁੰਦਰ ਜਿਹੜਾ ਪਰਮੇਸ਼ਰ ਹੈ ਪ੍ਰਗਟ ਹੋ ਗਿਆ ਹੈ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਠ ਪਹਰ ਹਰ ਕਾ ਨਾਮ ਲੈ। ਉਹ ਜਿਹੜੇ ਐਸੇ ਮਹਾਂਪੁਰਸ਼ ਹੈ ਅੱਠੇ ਪਹਿਰ ਪਰਮੇਸ਼ਰ ਦਾ ਨਾਮ ਲੈਂਦੇ ਹਨ। ਸੱਚ ਉਪਦੇਸ਼ ਸੇਵਕੋ ਦੇ, ਇਸ ਤਰ੍ਹਾਂ ਆਪਣੇ ਜਿਹੜੇ ਸੇਵਕ ਹੈ ਨਾਮ ਦਾ ਜਿਹੜਾ ਸੱਚਾ ਉਪਦੇਸ਼ ਹੈ ਉਹ ਦਿੰਦੇ ਹਨ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮੋਹ ਮਾਇਆ ਕੈ ਸੰਗ ਨਾ ਲੇਪ, ਜਿਸ ਤਰ੍ਹਾਂ ਉਹ ਮੋਹ ਮਾਇਆ ਤੋਂ ਨਿਰਲੇਪ ਰਹਿੰਦੇ ਹੋਏ ਮਨ ਮੈਂ ਰਾਖੈ ਹਰ ਹਰ ਏਕ, ਇਸ ਤਰ੍ਹਾਂ ਜਿਹੜਾ ਮਨ ਵਿੱਚ ਇੱਕੋ ਹੀ ਨੂੰ ਧਿਆਉਂਦੇ ਹਨ, ਰੱਖਦੇ ਹਨ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੰਧਕਾਰ ਦੀਪਕ ਪ੍ਰਗਾਸੇ, ਦੂਸਰਿਆਂ ਦੇ ਵਾਸਤੇ ਕਹਿੰਦਾ ਹਨੇਰੇ ਵਿੱਚ ਮਨ ਨੂੰ ਦੀਵਾ ਬਾਲ ਦਿੰਦਾ ਹੈ। ਇਹ ਜਿਹੜੇ ਮਹਾਂਪੁਰਸ਼ ਹੈ ਨਾ, ਹਨੇਰਾ ਜਿਹੜਾ ਉਹਨੂੰ ਦੂਰ ਕਰਨ ਵਾਲੇ ਦੀਵਾ ਬਾਲ ਲੈਂਦੇ ਹਨ। ਨਾਮ ਰੂਪੀ ਜਿਹੜਾ ਹੈ ਜਪ ਜਪ ਕੇ ਅੰਧਕਾਰ ਦੀਪਕ ਪ੍ਰਗਾਸੇ, ਦੀਪਕ ਦਾ ਜਦੋਂ ਪ੍ਰਕਾਸ਼ ਹੋ ਜਾਂਦਾ ਹੈ ਅੰਧਕਾਰ ਦੇ ਵਿੱਚ ਅਗਿਆਨਤਾ ਦੂਰ ਹੋ ਜਾਂਦੀ ਹੈ। ਨਾਨਕ ਭਰਮ ਮੋਹ ਦੁੱਖ ਤਹਿ ਤੇ ਨਾਸੇ, ਇਸ ਤਰ੍ਹਾਂ ਫਿਰ ਜਿਹੜਾ ਭਰਮ ਮੋਹ ਹੈ ਤੇ ਦੁੱਖ ਹੈ ਉਹਦਾ ਹਨੇਰਾ ਦਾ ਜਿਹੜਾ ਅਗਿਆਨਤਾ ਦਾ ਜਿਹੜੇ ਸਤਿਪੁਰਖ ਹੈ ਕਹਿੰਦੇ ਉਹ ਫਿਰ ਦੂਰ ਕਰ ਦਿੰਦੇ ਹਨ। ਉਚਾਰਨ ਕਰੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਸ ਤਰ੍ਹਾਂ ਜਿਹੜਾ ਅਗਿਆਨਤਾ ਦਾ ਜਿਹੜਾ ਪਰਦਾ ਉਹ ਉੱਠ ਜਾਂਦਾ ਹੈ ਤੇ ਪ੍ਰਕਾਸ਼ ਹੀ ਪ੍ਰਕਾਸ਼ ਜਦੋਂ ਹੋ ਗਿਆ ਹੈ ਫਿਰ ਉਹ ਪਰਮੇਸ਼ਰ ਆਪ ਹੀ ਆਪ ਹੈ ਸਭ ਜਗ੍ਹਾ। ਇਹ ਖੇਡ ਉਹਦੀ ਕਿਰਪਾ ਨਾਲ ਵਰਤਦੀ ਹੈ, ਕਦੋਂ ਵਰਤਦੀ ਹੈ ਉਹ ਆਪ ਹੀ ਜਾਣਦਾ ਹੈ। ਜੋ ਸੱਤਵਾਂ ਪਦਾ ਹੈ, ਅਠਾਰਵੀਂ ਅਸ਼ਟਪਦੀ ਹੈ। ਬੇਨਤੀ ਕਰਦੇ ਹਾਂ ਕਿਰਪਾ ਕਰੋ ਜੀ। ਤਪਤ ਮਾਏ ਠਾਢ ਵਰਤਾਈ, ਅਨੰਦ ਭਇਆ ਦੁਖ ਨਾਠੇ ਭਾਈ। ਜਿਹੜੇ ਐਸੇ ਗੁਰੂ ਹੈ, ਉਹਨੇ ਕਿਆ ਕਰਿਆ ਹੈ ਭਾਈ? ਤਪਤ ਦੇ ਹਿਰਦੇ ਵੀ ਹਿਰਦਾ ਜਿਹੜਾ ਤਪ ਰਿਹਾ ਸੀ ਵਿਕਾਰਾਂ ਨਾਲ, ਤਾਂ ਫਿਰ ਠੰਡ ਵਰਤਾ ਦਿੱਤੀ ਹੈ। ਆਨੰਦ ਭਇਆ ਦੁਖ ਨਾਠੇ ਭਾਈ, ਜਦੋਂ ਠੰਡ ਵਰਤਾਤੀ ਜਿਹੜੇ ਦੁੱਖ ਤੇ ਉਹ ਨੱਸ ਗਿਆ ਨਾ, ਆਨੰਦ ਹੋ ਗਿਆ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਨਮ ਮਰਨ ਕੇ ਮਿਟੇ ਅੰਧੇਸੇ। ਜਨਮ ਮਰਨ ਦਾ ਜਿਹੜਾ ਖਤਰਾ ਦਾ, ਖਤਰੇ ਦੇ ਮਹਾਰਾਜ ਜੀ ਕਹਿ ਰਹੇ ਉਹ ਦੂਰ ਹੋ ਗਏ ਹਨ। ਸਾਧੂ ਕੇ ਪੂਰਨ ਉਪਦੇਸ਼, ਹੁਣ ਸਾਧੂ ਜਿਹੜਾ ਪੂਰਨ ਉਪਦੇਸ਼ ਹੈ ਉਸਨੇ ਉਸ ਕਰਕੇ ਕਹਿੰਦਾ ਜਨਮ ਮਰਨ ਜਿਹੜਾ ਉਹ ਖਤਰਾ ਜਿਹੜਾ ਦੂਰ ਹੋ ਗਿਆ। ਸਾਧੂ ਕੇ ਪੂਰਨ ਉਪਦੇਸ਼, ਸਾਧੂ ਦੇ ਪੂਰਨ ਉਪਦੇਸ਼ ਕੀਤਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਭਉ ਚੂਕਾ ਨਿਰਭਉ ਹੋਏ ਬਸੇ। ਜਿਹੜਾ ਡਰ ਤਾਂ ਉਹ ਦੂਰ ਹੋ ਗਿਆ ਹੈ ਤੇ ਡਰ ਭੈ ਤੋਂ ਰਹਿਤ ਹੋ ਕੇ ਬਸ ਰਹੇ ਬਸ ਰਹੇ ਹਾਂ। ਸਗਲ ਵਿਆਧ ਮਨ ਤੇ ਖੈ ਨਸੇ। ਡਰ ਡਰ ਦੂਰ ਹੋ ਗਿਆ, ਭੈ ਤੋਂ ਰਹਿਤ ਹੋ ਕੇ ਬਸ ਰਹੇ ਹਨ। ਜਿਹੜੇ ਸਾਰੀਆਂ ਵਿਆਧੀਆਂ ਦੀਆਂ ਮਨ ਦੀਆਂ ਖੋਏ ਹੋ ਗਈਆਂ ਹਨ, ਨੱਸ ਗਈਆਂ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਸ ਕਾ ਸਾਥ ਕਿਰਪਾ ਧਾਰੀ। ਜਿਸ ਪ੍ਰਭੂ ਦਾ ਇਹ ਜੀਵ ਸੀ, ਉਸਨੇ ਆਪ ਹੀ ਕਿਰਪਾ ਕਰ ਦਿੱਤੀ ਹੈ। ਸਾਧ ਸੰਗ ਜਪ ਨਾਮ ਮੁਰਾਰੀ। ਗੁਰੂ ਮਹਾਰਾਜ ਨੇ ਕਿਰਪਾ ਕਰ ਦਿੱਤੀ ਜੀਵ ਉੱਤੇ। ਹੁਣ ਸਾਧੂ ਦੇ ਸੰਗ ਦੁਆਰਾ ਪ੍ਰਭੂ ਦਾ ਨਾਮ ਜਪ ਕੇ ਨਾਮ ਜਪਦਾ ਹੈ। ਸਾਧ ਸੰਗ ਜਪ ਨਾਮ ਰਹੇ, ਜਿਸਦਾ ਨਾਮ ਸਾਧ ਸੰਗ ਜਾ ਕੇ ਮੁਰਾਰੀ ਦਾ ਨਾਮ ਜਪਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹਿਤ ਪਾਈ ਚੂਕੇ ਭ੍ਰਮ ਗਵਨ, ਸੁਨ ਨਾਨਕ ਹਰ ਹਰ ਜਸ ਸ਼ਰਵਣ। ਤੇ ਜਦੋਂ ਸਾਧੂ ਸੰਗ ਪ੍ਰਾਪਤ ਹੋ ਗਿਆ, ਉਹਦੇ ਵਿੱਚ ਨਾਮ ਜਪ ਜਪ ਕੇ ਤੇ ਕੰਨਾਂ ਦੁਆਰਾ ਜਿਹੜਾ ਨਾਮ ਹੈ ਉਹਨੂੰ ਸ਼ਰਵਣ ਕੀਤਾ ਹੈ। ਤੇ ਜਿਹੜਾ ਭਰਮਣਾ ਦਾ ਆਵਾਗਮਨ ਦਾ ਚੱਕਰ ਗਿਆ ਤਾਂ ਉਹ ਉਹ ਦੂਰ ਹੋ ਗਿਆ ਤੇ ਟਿਕਾਉ ਪ੍ਰਾਪਤ ਹੋ ਗਿਆ ਹੈ। ਗੁਰੂ ਨਾਨਕ ਦੇਵ ਜੀ ਉਪਦੇਸ਼ ਕਰ ਰਹੇ ਹਨ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਅੱਠਵਾਂ ਜੋ ਪਦਾ ਹੈ, ਅਠਾਰਵੀਂ ਅਸ਼ਟਪਦੀ ਹੈ, ਸ਼ੁਰੂ ਕਰ ਲਈ ਬੇਨਤੀ ਹੈ, ਕਿਰਪਾ ਕਰੋ ਜੀ। ਨਿਰਗੁਣ ਆਪ ਸਰਗੁਣ ਵੀ ਉਹੀ। ਉਹ ਵਾਹਿਗੁਰੂ ਜਿਹੜਾ ਹੈ ਉਹ ਨਿਰਗੁਣ ਵੀ ਹੈ। ਕਿ ਨਿਰਗੁਣ ਦੇ ਵਿੱਚ ਨਾ ਕੋਈ ਰੂਪ ਹੈ, ਨਾ ਰੇਖ ਹੈ, ਨਾ ਕੋਈ ਰੰਗ ਹੈ, ਇਹਨਾਂ ਤੇ ਭਿੰਨ ਹੈ ਵਾਹਿਗੁਰੂ ਜੀ ਨਿਰਗੁਣ। ਨਿਰਗੁਣ ਆਪ ਸਰਗੁਣ ਵੀ ਹੋਈ, ਸਰਗੁਣ ਵੀ ਆਪ ਹੈ। ਸਰਗੁਣ ਆਪੀ ਨੇ ਆਪ ਸਾਜੋ, ਆਪੀ ਨੇ ਰਚੋ ਨਾਉ। ਨਿਰਗੁਣ ਆਪ ਸਰਗੁਣ ਵੀ ਉਹੀ, ਕਲਾ ਧਾਰਨੇ ਸਗਲੀ ਮੋਹੀ। ਜਿਹਨੇ ਆਪਣੀ ਸਵੈਛਾ ਨਾਲ ਨਿਰਗੁਣ ਤੋਂ ਸਰਗੁਣ ਰੂਪ ਵਿੱਚ ਆਉਣ ਦੀ ਕਲਾ ਧਾਰਨ ਕੀਤੀ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਜੀ ਨਿਰਗੁਣ ਤੋਂ ਸਰਗੁਣ ਵਿੱਚ ਆ ਗਏ ਹਨ ਆਪਣੀ ਕਲਾ ਸ਼ਕਤੀ ਦੇ ਨਾਲ। ਇਸ ਤਰ੍ਹਾਂ ਜਿਹੜੀ ਸਾਰੀ ਸ੍ਰਿਸ਼ਟੀ ਹੈ ਉਹ ਮੋਹਿਤ ਕਰ ਲਈ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਆਪਣੇ ਚਰਿੱਤਰ ਪ੍ਰਭ ਆਪ ਬਣਾਏ, ਇਹ ਆਪਣਾ ਜਿਹੜਾ ਖੇਲ ਹੈ ਪ੍ਰਭੂ ਨੇ ਆਪ ਹੀ ਬਣਾਏ ਹਨ। ਖੇਲ ਮਹਾਰਾਜ ਆਪਣੇ ਚਰਿੱਤਰ ਪ੍ਰਭ ਆਪ ਬਣਾਏ, ਖੇਲ ਸਾਰੇ ਆਪਣੇ ਬਣਾਏ ਹਨ, ਆਪਣੀ ਕੀਮਤ ਆਪੇ ਪਾਏ। ਇਸ ਲਈ ਆਪਣੀ ਜਿਹੜੀ ਰਚ ਕੇ ਸ੍ਰਿਸ਼ਟੀ ਨੂੰ ਤੇ ਜਿਹੜੀ ਕੀਮਤ ਹੈ ਉਹ ਵੀ ਆਪ ਹੀ ਪਾ ਸਕਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਹਰ ਬਿਨ ਦੂਜਾ ਨਾਹੀ ਕੋਇ, ਹਰ ਨਿਰੰਤਰ ਏਕੋ ਸੋਏ। ਉਸ ਹਰੀ ਤੋਂ ਬਿਨਾਂ ਕਹਿੰਦੇ ਹੋਰ ਮਹਾਰਾਜ ਜੀ ਦੂਸਰਾ ਕੋਈ ਨਹੀਂ ਹੈ। ਹਰ ਬਿਨ ਦੂਜਾ ਨਾਹੀ ਕੋਇ, ਸਰਬ ਨਿਰੰਤਰ ਏਕੋ ਸੋਏ। ਇੱਕੋ ਉਹ ਆਪਣੀ ਰਚੀ ਰਚਨਾ ਦੇ ਅੰਦਰ ਵਿਦਵਾਨ ਹੈ, ਹਾਜ਼ਰ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਾਰੀ ਸ੍ਰਿਸ਼ਟੀ ਦੇ ਵਿੱਚ ਇਸ ਤਰ੍ਹਾਂ ਆਪ ਹੀ ਆਪ ਹੈ ਮਹਾਰਾਜ ਸਾਹਿਬ ਜੀ। ਓਤ ਬੋਧ ਰਵਿਆ ਰੂਪ ਰੰਗ। ਮਹਾਰਾਜ ਜੀ ਤਾਣੇ ਪੇਟੇ ਵਾਂਗ ਨਾ ਸਾਰ, ਤਾਣੇ ਪੇਟੇ ਵਾਂਗ ਜਿਹੜਾ ਸਾਰਾ ਇਹ ਦਿਸ ਰਿਹਾ ਹੈ ਪਸਾਰਾ ਵਿੱਚ ਰੂਪ ਰੰਗ ਹੋ ਕੇ ਵਿਆਪਕ ਹੋ ਰਹੇ ਹਨ।
ਓਤ ਪੋਤ ਰਵਿਆ ਰੂਪ ਰੰਗ, ਜਿਹੜਾ ਰੂਪ ਰੰਗ ਹੈ ਇਹਦੇ ਵਿੱਚ ਉਹ ਆਪ ਹੀ ਵਿਆਪਕ ਹੋ ਰਿਹਾ ਹੈ ਪਰਮੇਸ਼ਰ ਜੀ ਤਾਣੇ ਬੈਠੇ ਵਾਂਗੂ। ਭਈ ਪ੍ਰਗਾਸ ਸਾਧ ਕੈ ਸੰਗ, ਜਦੋਂ ਸਾਧੂ ਸੰਗ ਕੀਤਾ ਜਾਵੇ ਤਾਂ ਜਿਹੜਾ ਅੰਦਰ ਹੈ ਹਨੇਰਾ ਤਾਂ ਦੂਰ ਹੋ ਗਿਆ, ਪ੍ਰਕਾਸ਼ ਹੋ ਜਾਂਦਾ ਹੈ। ਸਾਧੂ ਕੇ ਸੰਗ ਕਰਨੇ ਦੇ ਨਾਲ ਸ਼ਬਦ ਦਾ ਪ੍ਰਕਾਸ਼ ਹੋ, ਹੋ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਓਤ ਪੋਤ ਰਵਿਆ ਰੂਪ ਰੰਗ ਭਏ ਪ੍ਰਗਾਸ ਸਾਧ ਕੈ ਸੰਗ। ਜਦੋਂ ਸਾਧੂ ਸੰਗਤ ਮਿਲ ਜਾਂਦੀ ਹੈ ਨਾ, ਉਹਦੇ ਵਿੱਚ ਫਿਰ ਜਿਹੜਾ ਗਿਆਨ ਰੂਪ ਗਿਆਨ ਹੈ ਮਹਾਰਾਜ ਜੀ ਦਾ, ਉਹ ਪ੍ਰਕਾਸ਼ ਹੋ ਜਾਂਦਾ ਹੈ, ਅਗਿਆਨਤਾ ਦੂਰ ਹੋ ਜਾਂਦੀ ਹੈ। ਰਚ ਰਚਨਾ ਆਪਣੀ ਕਲ ਧਾਰੀ, ਅਨੇਕ ਵਾਰੇ ਨਾਨਕ ਬਲਿਹਾਰੀ। ਹੁਣ ਮਹਾਰਾਜ ਜੀ ਕਹਿ ਰਹੇ ਮੈਂ ਬਾਰ ਬਾਰ, ਅਨੇਕ ਵਾਰ, ਬਾਰ ਬਾਰ, ਬਾਰ ਬਾਰ ਬਲਿਹਾਰੀ ਜਾਂਦਾ ਹਾਂ। ਜਿਸ ਮਹਾਰਾਜ ਜੀ ਨੇ, ਪਰਮੇਸ਼ਰ ਨੇ ਆਪ ਰਚਨਾ ਆਪਣੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ। ਰਚ ਰਚਨਾ ਆਪਣੀ ਕਲ ਧਾਰੀ, ਆਪਣੀ ਸ਼ਕਤੀ ਦੇ ਨਾਲ ਸ੍ਰਿਸ਼ਟੀ ਦੀ ਜਿਹੜੀ ਰਚਨਾ ਕੀਤੀ ਹੈ ਤੇ ਉਹਨੂੰ ਕਾਇਮ ਰੱਖਿਆ ਹੋਇਆ ਹੈ। ਨਾਨਕ ਪਾਤਸ਼ਾਹ ਜੀ ਕਹਿੰਦੇ ਮੈਂ ਅਨੇਕਾਂ ਵਾਰੀ ਵਾਹਿਗੁਰੂ ਜੀ ਤੋਂ ਬਾਹਰ ਜਾਂਦਾ, ਬਲਿਹਾਰ ਜਾਂਦਾ ਹਾਂ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਇੱਥੇ ਹੁਣ ਜੋ ਅਠਾਰਵੀਂ ਅਸ਼ਟਪਦੀ ਸੰਪੂਰਨ ਹੋਈ ਹੈ ਪੂਰੀ, ਤੇ ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰਾਨ ਧੰਨਵਾਦ ਕਰਦੇ ਹਾਂ। ਬੱਚਿਆਂ ਦਾ ਧੰਨਵਾਦ ਜੋ ਦਰਬਾਰ ਸਾਹਿਬ ਜਾਂਦੇ ਹਨ, ਜੋ ਬਾਣੀ ਸ਼ਰਵਣ ਕਰਦੇ ਹਨ, ਉਹਨਾਂ ਦਾ ਵੀ ਧੰਨਵਾਦ ਹੈ। ਬਾਣੀ ਦਾ ਉਚਾਰਨ ਕਰਦਿਆਂ ਕੋਲੋਂ ਅਨੇਕਾਂ ਹੀ ਗਲਤੀਆਂ ਰਹਿ ਜਾਂਦੀਆਂ ਬੱਚਿਆਂ ਕੋਲੋਂ, ਸੋਧ ਕੇ ਪ੍ਰਵਾਨ ਕਰੋ ਜੀ। ਬੇਨਤੀ ਕਰਦੇ ਹਾਂ ਮਹਾਰਾਜ ਸਾਹਿਬ ਜੀ, ਇਸੇ ਤਰ੍ਹਾਂ ਇਹ ਸੇਵਾ ਬੱਚਿਆਂ ਕੋਲ ਆਪਣਾ ਕਿਰਪਾ ਰੂਪੀ ਹੱਥ ਦੇ ਕੇ ਕਰਾਉਣ ਕਰਾਉਂਦੇ ਰਹੋ ਜੀ। ਤੇ ਹੁਣ ਕਥਾ ਨੂੰ ਇੱਥੇ ਵਿਰਾਮ ਦਿੰਦੇ ਹਾਂ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।